ਦੋਸਤੋ, ਇੱਕ ਸ਼ਾਰਟ ਵੀਡੀਓ ਬਣਾ ਰਹੇ ਆ, ਵੀਰ ਪੰਮੇ ਦੇ ਕੋਲ ਆਇਆ, ਪੰਮੇ ਪਨਗੋਟੇ ਵਾਲੇ ਕੋਲ, ਠੀਕ ਆ ਜੀ। ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਦੋ ਮੱਝਾਂ ਵੀਰ ਦੇ ਕੋਲੇ ਅੱਜ ਸੂਈਆਂ ਸਵਾਈਆਂ ਬਿਲਕੁਲ ਤਾਜ਼ੀਆਂ, ਇੱਕ ਸਿੰਗਲ ਹੱਡੀ ਦੇ ਵਿੱਚ ਤੀਜਾ ਸੂਆ ਸੂਈ, ਮਗਰ ਕੱਟੀ। ਪੂਰੀ ਗੱਲਬਾਤ ਕਰਦੇ ਆ। ਵੀਰ ਪੰਮੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਸਤਿ ਸ੍ਰੀ ਅਕਾਲ ਮਹਾਰਾਜ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵੀਰ ਪੰਮੇ, ਇਹ ਮੱਝ ਆਪਣੇ ਕੋਲ ਤੀਜਾ ਸੂਆ ਸੂਈ ਹੈ ਜੀ।
ਹਾਂਜੀ ਸੰਧੂ ਸਾਹਿਬ, ਤੀਸਰਾ ਸੂਆ ਸੂਈ, 8 ਦਿਨ ਦੀ ਸੂਈ ਤੇ 12 ਕਿਲੋ ਦੁੱਧ ਇਸ ਟਾਈਮ ਰੈਡੀ।
ਲਓ ਜੀ, 12 ਕਿਲੋ ਦੁੱਧ ਇਸ ਵਕਤ ਰੈਡੀ ਇਹਦੇ ਥੱਲੇ, ਮਗਰ ਕੱਟੀ ਆ ਗਈ ਹੈ।
ਹਾਂਜੀ ਸੰਧੂ ਸਾਹਿਬ, ਕੱਟੀ ਆ ਗਈ ਜੀ।
ਲਓ ਜੀ, ਫੁੱਟ ਫੁੱਟ ਦੀ ਦੂਰੀ ਤੇ ਥਣ ਲੱਗਾ, ਬਾਕੀ ਵਿਰਲ ਵੰਡ ਸਪੇਸ ਗੈਪ ਤੁਹਾਡੇ ਸਾਹਮਣੇ ਆ। ਅਡਰ ਦੀ ਲੇਵੇ ਦੀ ਕੁਆਲਿਟੀ ਦੇਖੋ ਜੀ, ਬਹੁਤ ਸੋਹਣਾ ਗੈਪ ਸਪੇਸ ਆ ਤੇ ਕੱਦ ਵੀ ਵੱਡੀਆਂ ਮੱਝਾਂ ਦੇ ਵਿੱਚ ਹੀ ਆ, ਠੀਕ ਆ ਜੀ। ਤੇ ਤਿੰਨ ਅੱਜ ਮੱਝਾਂ ਵਿਕਾਊ ਆ, ਮੇਰਾ ਭਰਾ ਕੋਈ ਨਿਰਾਸ਼ ਨਹੀਂ ਹੁੰਦਾ ਵੀ ਇੱਕ ਮੱਝ ਖਰੀਦ ਲਈ ਆ ਕਿਸੇ ਨੇ ਤੇ ਯਾਰ ਹੋਰ ਮੱਝਾਂ ਕਿੱਥੇ।
ਹਾਂਜੀ ਹਾਂਜੀ
ਹੋਰ ਮੱਝਾਂ ਵੀ ਵੀਰ ਦੇ ਕੋਲੇ ਤਿੰਨ ਨੇ ਅੱਜ ਵਿਕਾਊ।
ਹਾਂਜੀ, ਆਹ ਕੱਟੀ ਸੰਧੂ ਸਾਹਿਬ ਦਿਖਾ ਦਿਓ ਭਰਾਵਾਂ ਨੂੰ।
ਦੂਰੀ ਆ ਕਿਸੇ ਗੱਲ ਕਰਕੇ ਕਿਹਾ, ਠੀਕ ਆ ਜੀ।
ਬਿਲਕੁਲ ਸੰਧੂ ਸਾਹਿਬ।
ਆਹ ਦੇਖੋ ਜੀ, ਚਵਾਈ ਕਰਮਾਂ ਵਾਲੀ ਨੀਰੀ ਮੋਗਾ।
ਹਾਂਜੀ ਸੰਧੂ ਸਾਹਿਬ, ਬਹੁਤ ਜ਼ਿਆਦਾ ਚੰਗੀ ਚਵਾਈ।
ਤੇ ਇਹ ਪੰਮੇ ਵੀਰ ਮੁੱਲ ਇਹਦੇ 1.25 ਲੱਖ, ਇੱਕ 22 ਡਿਮਾਂਡ ਕੁਛ ਵੀ ਕਰਾ ਲਈਏ, ਦੇਣੀ ਇੱਕ 16 ਦੀ ਆ, ਇੱਕ 16 ਦੀ।
ਸੰਧੂ ਸਾਹਿਬ, 1.16 ਦੀ ਦੇਣੀ ਆਪਾਂ ਜੀ।
ਆਪਾਂ ਦਿਖਾ ਰਹੇ ਆ, ਵੀਰ ਘਰੋਂ ਸੇਲ ਕਰਦਾ ਪਿਆ, ਵੈਸੇ ਵਪਾਰ ਲੈਣ ਦਾ ਕੰਮ ਆ। ਫੁੱਲ ਰਾਜੀ ਪੂਰੇ ਵਜਨ ਲੋਡ ਦੇ ਵਿੱਚ ਇੱਕ ਮੱਝ ਤੁਸੀਂ ਸਾਹਮਣੇ ਦੇਖ ਰਹੇ ਜੇ। ਪੰਮੇ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ ਜੀ।
ਤੇ ਪੰਮੇ ਵੀਰ, ਇਹ ਜਿਹੜੀ ਆਪਣੇ ਕੋਲ ਮੱਝ ਸੂਆ ਦੂਜਾ?
ਹਾਂਜੀ ਸੰਧੂ ਸਾਹਿਬ, ਦੂਸਰਾ ਸੂਆ।
ਹਾਂਜੀ
ਪਹਿਲੇ ਸੂਏ ਆਪਾਂ ਸੰਧੂ ਸਾਹਿਬ 15 ਕਿਲੋ ਦੁੱਧ ਦੇ ਕੋਲ ਚੋਇਆ ਝੋਟੀ ਦੀ।
ਠੀਕ ਆ, 15 ਕਿਲੋ। ਲਓ ਜੀ, 15 ਕਿਲੋ ਦੁੱਧ ਦੋਸਤੋ ਨੇ ਚਵਾਇਆ ਤੇ ਹਜੇ ਸਮਾਂ ਲੈਂਦੀ ਏ।
ਹਾਂਜੀ ਹਾਂਜੀ ਸੰਧੂ ਸਾਹਿਬ, 22 ਤਰੀਕ ਨੂੰ ਦਿਨ ਪੂਰੇ ਦੇ 10 8 9 ਦਿਨ ਬਾਕੀ ਹੈ ਜੀ।
ਲਓ ਵੀ 8-9 ਦਿਨ ਇਹਦੇ ਬਾਕੀ ਆ, ਠੀਕ ਆ ਜੀ।
ਹਾਂਜੀ ਹਾਂਜੀ
ਸੋ 8-9 ਦਿਨ ਦੋਸਤੋ ਹਜੇ ਖੁੱਲੇ ਡੁੱਲੇ ਇਹ ਲੈ ਕੇ ਜਾਊਗੀ। ਛੋਟਾ ਸਿੰਗ ਤੇ ਪੂਰੇ ਵਜਨ ਲੋਡ ਦੇ ਵਿੱਚ।
ਹਾਂਜੀ
ਵੇਖੋ ਹਾਥੀ ਵਰਗੀ ਮੱਝ ਆ, ਠੀਕ ਆ ਜੀ, ਵਜਨ ਲੋਡ ਫੁੱਲ ਤੇ ਹਜੇ 8-9 10 ਦਿਨਾਂ ਦੇ ਵਿੱਚ ਚੰਗੀ ਸੋਹਣੀ ਤਿਆਰੀ ਕਰ ਜੂਗੀ। 15-14 ਕਿਲੋ ਪਲੂਣ ਪਹਿਲੇ ਸੂਏ ਦੁੱਧ ਦੇ ਨੇ ਚਵਾਇਆ। ਬਾਕੀ ਕੋਈ ਵੀ ਭਰਾ ਆਪਣਾ ਆਨਲਾਈਨ ਸੌਦਾ ਕਰਦਾ, ਠੀਕ ਆ ਜੀ, ਤਿੱਪਣ ਦੀ ਕਿਸੇ ਰਕਮ ਦੇ ਪਿੱਛੇ ਭਾਰ ਦੀ ਗਾਰੰਟੀ ਤਸੱਲੀ ਪੂਰੀ ਆ।
ਬਿਲਕੁਲ ਸੰਧੂ ਸਾਹਿਬ, ਨਾ ਸੰਧੂ ਸਾਹਿਬ ਤਿੰਨ ਟਾਈਮ ਚਵਾਵਾਂਗੇ ਕਿ ਇੱਕ ਦੋ ਨਹੀਂ, ਤਿੰਨ ਟਾਈਮ।
ਹਾਂ ਠੀਕ ਹੈ ਭਰਾ। ਮਗਰ ਕੀ ਬੱਚਾ?
ਮਗਰ ਕੱਟਾ ਜੀ।
ਲਓ ਜੀ, ਮਗਰ ਕੱਟਾ ਦੋਸਤੋ, 14 ਕਿਲੋ ਦੁੱਧ ਹਾਜ਼ਰ ਆ। ਸੂਈ ਨੂੰ ਅੱਜ ਹਫਤਾ ਕੁ ਹੋ ਗਿਆ।
ਸੰਧੂ ਸਾਹਿਬ, 8-9 ਦਿਨ, ਕੱਟਾ ਬਹੁਤ ਚੰਗਾ ਮਗਰ।
ਲਓ ਜੀ, 8-9 ਦਿਨ ਹੋ ਗਿਆ, ਮਗਰ ਕੱਟਾ ਮੇਲ ਕਾਫ।
ਹਾਂਜੀ
ਤੇ ਬਾਕੀ ਮੈਨੂੰ ਲੱਗਦਾ ਵੀ ਕਿਲੋ ਡੇਢ 2 ਕਿਲੋ ਆਪਾਂ ਚਵਾਈ ਕਰਕੇ ਵੀਡੀਓ ਦੇ ਵਿੱਚ ਹੀ ਦਿਖਾਤੀ ਆ।
ਹਾਂਜੀ ਸੰਧੂ ਸਾਹਿਬ, 2 ਕਿਲੋ ਚਵਾਈ ਸੰਧੂ ਸਾਹਿਬ, ਹੋਰ ਵੀ ਗੱਲ, ਏਡੀ ਝੋਟੀ 2 ਕਿਲੋ ਗਾੜ ਵੀ ਹੋਊਗੀ ਇਹਦੀ ਆਰਾਮ ਨਾਲ ਹੀ।
ਠੀਕ ਆ ਬਾਈ। ਲਓ ਜੀ, ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ।
ਹਾਂਜੀ
ਸੋ 13-14 ਕਿਲੋ ਦੁੱਧ ਵਾਲੀ ਜਿਹੜੀ ਤੁਹਾਨੂੰ ਇਹ ਆਪਾਂ ਝੋਟੀ ਦਿਖਾ ਰਹੇ ਆ, ਦੂਜਾ ਸੂਆ ਝੋਟੀ ਸੂਈ ਆ, ਜੈਡ ਬਲੈਕ ਹੀ ਸਮਝੋ, ਠੀਕ ਆ ਜੀ।
ਹਾਂਜੀ ਬਿਲਕੁਲ ਜੈਡ ਬਲੈਕ ਸੰਧੂ ਸਾਹਿਬ।
ਮਗਰ ਕੁਝ ਕੁ ਜਿਹੜੇ ਵਾਲ ਪੂਛ ਤੇ ਵਾਈਟ ਆ।
ਹਾਂਜੀ ਬਿਲਕੁਲ, ਜੱਤ ਜੁੱਤ ਕੰਨਾਂ ਤੇ ਝਾਲਰ ਬਿਲਕੁਲ ਛੋਟੀ, ਬਹੁਤ ਚੰਗੀ ਸੰਧੂ ਸਾਹਿਬ ਕੁਆਲਿਟੀ ਮੈਂਹ ਦੀ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਸੋ ਵੱਡੀ ਝੋਟੀ ਆ, ਬਾਕੀ ਵਿਰਲ ਵੰਡ ਚੰਗੀ ਆ, ਚਵਾਈ ਇੱਕ ਨੰਬਰ।
ਫੇਰ ਐਨੂੰ ਵਿਖਾ ਦੇ, ਐਨੂੰ ਦਿਖਾ ਦਿੰਦੇ ਆਪਾਂ ਭਰਾਵਾਂ ਨੂੰ ਸੰਧੂ ਸਾਹਿਬ।
ਤੇ ਇਹ ਪੰਮੇ ਮੁੱਲ ਦਾ ਕੀ ਕੀਤਾ ਜੀ?
ਸੰਧੂ ਸਾਹਿਬ, ਮੁੱਲ ਇਹਦਾ 1.25 ਲੱਖ ਕੀਤਾ ਜੀ ਤੇ 3000 ਛੋਟ, ਇੱਕ ਬਾਈ ਦੀ ਦੇਣੀ ਆ।
ਹਾਂਜੀ, ਇੱਕ 22 ਦੀ। ਲਓ ਜੀ, 1,22,000 ਦੀ ਇਹ ਫਾਈਨਲ ਮਿਲੂਗੀ ਅੱਜ।